ਹੁਣ ਪੰਜਾਬ ਦੇ ਕਿਸਾਨਾਂ ਲਈ ਪਰਾਲੀ ਬਣੇਗੀ ਸੋਨਾ। ਪੰਜਾਬ ਸਰਕਾਰ ਨੇ ਕੱਢ ਲਿਆ ਪੱਕਾ ਹੱਲ, ਪੈਸਿਆਂ ਨਾਲ ਮਾਲੋ ਮਾਲ ਹੋਣਗੇ ਪੰਜਾਬੀ ਕਿਸਾਨ। ਪਰਾਲੀ ਨੂੰ ਵੇਸਟ ਸਮਝ ਕੇ ਸਾੜਨ ਵਾਲੇ ਕਿਸਾਨਾਂ ਲਈ ਹੁਣ ਪਰਾਲੀ ਬਣੇਗੀ ਸੋਨਾ। ਜੀ ਹਾਂ, ਤੁਸੀਂ ਸਹੀ ਸੁਣਿਆ, ਕਿਉਂਕਿ ਪੰਜਾਬ ਸਰਕਾਰ ਹੁਣ ਅਜਿਹਾ ਕੰਮ ਕਰਨ ਜਾ ਰਹੀ ਹੈ ਜਿਸ ਨਾਲ ਜਿੱਥੇ ਪਰਾਲੀ ਦੀ ਸਮੱਸਿਆ ਦਾ ਹੱਲ ਹੋਵੇਗਾ, ਉੱਥੇ ਹੀ ਕਿਸਾਨਾਂ ਦੀਆਂ ਜੇਬਾਂ ਵੀ ਪੈਸਿਆਂ ਨਾਲ ਭਰਨਗੀਆਂ ਅਤੇ ਪੰਜਾਬ ਦਾ ਵਾਤਾਵਰਨ ਵੀ ਇਸ ਨਾਲ ਸਾਫ਼ ਰਹੇਗਾ। ਸੋ ਆਓ ਤੁਹਾਨੂੰ ਦੱਸਦੇ ਹਾਂ ਕਿ ਹੁਣ ਪਰਾਲੀ ਕਿਵੇਂ ਬਣਾਊ ਕਿਸਾਨਾਂ ਨੂੰ ਅਮੀਰ। ਪੰਜਾਬ ਸਰਕਾਰ ਨੇ ਪਰਾਲੀ ਸਾੜਨ ਤੇ ਪਾਬੰਦੀ ਲਗਾਉਣ ਲਈ ਇੱਕ ਵੱਡਾ ਕਦਮ ਚੁੱਕਿਆ ਹੈ, ਜਿਸ ਵਿੱਚ ਪੰਜਾਬ ਵਿੱਚ ਪਹਿਲੀ ਵਾਰ ਪਰਾਲੀ ਦੀ ਵਰਤੋਂ ਕਰਨ ਤੇ ਉਦਯੋਗਾਂ ਨੂੰ ਪੰਜ ਕਰੋੜ ਰੁਪਏ ਤੱਕ ਦੀ ਸਬਸਿਡੀ ਦਿੱਤੀ ਜਾਵੇਗੀ। ਪੰਜਾਬ ਸਰਕਾਰ ਦੇ ਇਸ ਕਦਮ ਨਾਲ ਪਰਾਲੀ ਸਾੜਨ ਨਾਲ ਹੋਣ ਵਾਲੇ ਪ੍ਰਦੂਸ਼ਣ ਨੂੰ ਵੀ ਰੋਕਿਆ ਜਾ ਸਕੇਗਾ, ਜਿਸ ਨਾਲ ਸੂਬੇ ਦੇ ਉਦਯੋਗਾਂ ਅਤੇ ਕਿਸਾਨਾਂ ਦੋਵਾਂ ਨੂੰ ਬਹੁਤ ਜ਼ਿਆਦਾ ਆਰਥਿਕ ਲਾਭ ਵੀ ਮਿਲੇਗਾ। ਸਰਕਾਰ ਦੀ ਇਸ ਨਵੀਂ ਸਕੀਮ ਵਿੱਚ ਪ੍ਰਤੀ ਅੱਠ ਟੀ ਪੀ ਐਚ ਬੋਇਲਰ ਤੇ ਇੱਕ ਕਰੋੜ ਰੁਪਏ ਤੱਕ ਦੀ ਸਬਸਿਡੀ ਦਿੱਤੀ ਜਾਵੇਗੀ। ਇਸ ਸੰਬੰਧੀ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਮੰਤਰੀ ਤਰਨਪ੍ਰੀਤ ਸਿੰਘ ਸੋਂਦ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਮਾਨ ਸਰਕਾਰ ਦੇ ਜਿਵੇਂ ਹੀ ਇਹ ਗੱਲ ਨੋਟਿਸ 'ਚ ਆਈ, ਅਸੀਂ ਸੋਚਿਆ ਵੀ ਇਹਦਾ ਹੱਲ ਕੀ ਕੱਢਿਆ ਜਾਵੇ। ਇਹਦਾ ਹੱਲ ਕੱਢਣ ਲਈ ਇੱਕ ਬਹੁਤ ਹੀ ਬਿਹਤਰੀਨ, ਬੜਾ ਹੀ ਸ਼ਾਨਦਾਰ ਕਦਮ ਚੁੱਕਿਆ ਗਿਆ ਪੰਜਾਬ ਸਰਕਾਰ ਵੱਲੋਂ ਕਿ ਅਸੀਂ ਅਸੀਂ ਉਹ ਇਕਾਈਆਂ ਜਿਨ੍ਹਾਂ ਦੇ ਅੰਦਰ ਬੋਇਲਰ ਚੱਲ ਰਹੇ ਨੇ, ਸਟੀਮ ਬੋਇਲਰ ਚੱਲ ਰਹੇ ਨੇ, ਅਸੀਂ ਉਹਨਾਂ ਨੂੰ ਇਹ ਕਿਹਾ ਵੀ ਇਹ ਜਿਹੜੀ ਪੈਡੀ ਹੈ, ਇਹ ਜਿਹੜੀ ਪੈਡੀ ਸਟ੍ਰਾਅ ਹੈ, ਇਹ ਪੈਡੀ ਸਟ੍ਰਾਅ ਨੂੰ, ਪਰਾਲੀ ਨੂੰ ਤੁਸੀਂ ਆਪਣੇ ਬੋਇਲਰਾਂ 'ਚ ਵਰਤੋ। ਜੇ ਤੁਸੀਂ ਆਪਣੇ ਬੋਇਲਰਾਂ 'ਚ ਵਰਤੋਗੇ, ਇਹਦੇ ਦੋਹਰਾ ਫਾਇਦਾ ਕੀ ਹੋਊ? ਇੱਕ ਤਾਂ ਸਾਡੇ ਕਿਸਾਨਾਂ ਨੂੰ ਉਹਦੇ ਉਹਦਾ ਮੁੱਲ ਮਿਲਣਾ ਸ਼ੁਰੂ ਹੋ ਜਾਊਗਾ, ਉਹਦਾ ਪੈਸਾ ਮਿਲਣਾ ਸ਼ੁਰੂ ਹੋ ਜਾਊਗਾ। ਜਦੋਂ ਸਾਡੇ ਕਿਸਾਨਾਂ ਨੂੰ ਉਹਨਾਂ ਦੀ ਪੈਡੀ ਸਟ੍ਰਾਅ ਦਾ ਪੈਸਾ ਮਿਲਣਾ, ਪਰਾਲੀ ਦਾ ਪੈਸਾ ਮਿਲਣਾ ਸ਼ੁਰੂ ਹੋ ਜਾਊਗਾ, ਉਹ ਆਰਥਿਕ ਤੌਰ ਤੇ ਸਾਡੀ ਕਿਸਾਨੀ ਹੈ ਜਿਹੜੀ ਮਜ਼ਬੂਤ ਹੋਊਗੀ। ਦੂਸਰਾ, ਇਕਾਈਆਂ ਨੂੰ ਕੀ ਫਾਇਦਾ ਹੋਊਗਾ, ਇੰਡਸਟਰੀ ਨੂੰ ਕੀ ਫਾਇਦਾ ਹੋਊ ਇਹਦਾ? ਜਿਹੜਾ ਫਿਊਲ ਮਹਿੰਗੇ ਰੇਟਾਂ ਦੇ ਉੱਤੇ ਉਹ ਬਾਹਰੋਂ ਮੰਗਾਉਂਦੇ ਨੇ, ਹੋਰ ਸਟੇਟਾਂ ਤੋਂ ਮੰਗਾਉਂਦੇ ਨੇ, ਤਾਂ ਜਿਹੜੀ ਪਰਾਲੀ ਹੋਊਗੀ, ਜਦੋਂ ਪਰਾਲੀ ਨੂੰ ਆਪਾਂ ਆਪਣੇ ਘਰ ਦੇ ਫਿਊਲ ਨੂੰ ਜਦੋਂ ਅਸੀਂ ਬੋਇਲਰਾਂ ਦੇ ਵਿੱਚ ਯੂਜ਼ ਕਰਾਂਗੇ, ਤਾਂ ਉਹਨੂੰ ਉਤਸ਼ਾਹਤ ਕਰਨ ਲਈ ਅਸੀਂ ਇਹ ਫਿਰ ਇੱਕ ਸੱਠ ਕਰੋੜ ਰੁਪਏ ਦੀ ਜਾਣੀ ਕਿ ਸਬਸਿਡੀ ਦਾ ਜਿਹੜਾ ਪ੍ਰਾਵਧਾਨ ਰੱਖਿਆ। ਇਹਦੀਆਂ ਹੁਣ ਮੈਂ ਤੁਹਾਨੂੰ ਕੁਝ ਜਿਹੜੀਆਂ ਸੇਲੀਐਂਟ ਫੀਚਰ, ਇਹਦੇ ਜਿਹੜੇ ਮਤਲਬ ਕਿ ਸਭ ਤੋਂ ਕੀਮਤੀ ਜਿਹੜੇ ਇਹਦੇ ਨੁਕਤੇ ਨੇ, ਉਹ ਦੱਸਣ ਲੱਗੇ ਆ। ਨੰਬਰ ਇੱਕ, ਇਹ ਜਿਹੜੀ ਸਕੀਮ ਹੈ, ਇਹ ਸਕੀਮ ਪੁਰਾਣੀ ਇੰਡਸਟਰੀ ਤੇ, ਜਿਹੜੀ ਆਲਰੇਡੀ ਪੰਜਾਬ ਦੇ ਵਿੱਚ ਚੱਲਦੀ ਇੰਡਸਟਰੀ ਹੈ, ਕਿਤੇ ਕਿਸੇ ਵੀ ਸਮੇਂ ਤੋਂ ਚੱਲਦੀ ਇੰਡਸਟਰੀ ਆ ਰਹੀ ਹੋਵੇ, ਚਾਹੇ ਉਸ ਚੱਲਦੀ ਇੰਡਸਟਰੀ ਦੇ ਵਿੱਚ ਪੁਰਾਣਾ ਬੋਇਲਰ ਲੱਗਿਆ ਹੋਵੇ, ਚਾਹੇ ਉਸ ਚੱਲਦੀ ਇੰਡਸਟਰੀ ਨੇ ਨਵਾਂ ਬੋਇਲਰ ਲਾਣਾ ਹੋਵੇ, ਉਹਨਾਂ ਨੂੰ ਇੱਕ C T E apply ਕਰਨਾ ਪਊਗਾ, consent to establish this paddy straw boiler, consent to establish C T E apply ਕਰਨਾ ਪਊਗਾ।
ਦੱਸ ਦਈਏ ਕਿ ਮਾਨ ਸਰਕਾਰ ਨੇ ਅਪੀਲ ਕੀਤੀ ਹੈ ਕਿ ਤੇਲ ਅਤੇ ਕੋਲੇ ਤੋਂ ਚੱਲਣ ਵਾਲੇ ਉਦਯੋਗਾਂ ਨੂੰ ਤੁਰੰਤ ਇਸ ਯੋਜਨਾ ਦਾ ਲਾਭ ਉਠਾਉਣਾ ਚਾਹੀਦਾ ਹੈ। Bureau report, Hamdard T V.